ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਵੀਡੀਓ ਲੈ ਕੇ ਅੱਜ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਅਸੀਂ 1.25 ਲੱਖ ਜਾਪ ਕਿਵੇਂ ਕਰ ਸਕਦੇ ਹਾਂ। ਕਿਸੇ ਵੀ ਬਾਣੀ ਦਾ ਜਾਂ ਕਿਸੇ ਵੀ ਸ਼ਬਦ ਦਾ 1.25 ਲੱਖ ਜਾਪ ਕਰਨ ਨਾਲ ਸਾਨੂੰ ਕੀ ਫਲ ਮਿਲਦਾ ਹੈ, ਕਿਵੇਂ ਅਸੀਂ ਆਪਣੀ ਇੱਛਾ ਦੀ ਪੂਰਤੀ ਕਰ ਸਕਦੇ ਹਾਂ। ਤੇ ਇੱਕ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ ਵਿੱਚ sant harnam singh ji Rampur ਖੇੜੇ ਵਾਲਿਆਂ ਦੀ ਸਾਖੀ ਵੀ ਸ਼ੇਅਰ ਕਰੂੰਗੀ। ਇਸ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਪੂਰਾ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਓ। ਚਲੋ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਕੀ ਹੁੰਦਾ ਆ, sant harnam singh ji ਦੇ ਮਨ ਵਿੱਚ gurunanakdevg ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਜਾਂਦੀ ਆ। ਸੰਤ ਜੀ ਹਰ ਵੇਲੇ ਬਾਣੀ ਵਿੱਚ ਲੀਨ ਰਹਿੰਦੇ ਸੀਗੇ, ਹਰ ਵੇਲੇ ਉਹ ਗੁਰੂਆਂ ਦੀਆਂ ਸਾਖੀਆਂ ਸੁਣਦੇ ਰਹਿੰਦੇ ਸੀ ਅਤੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਰਹਿੰਦੇ ਸੀ। ਉਹਨਾਂ ਦਾ ਬਹੁਤ ਸਮਾਂ gurbani ਨੂੰ ਅਧਿਐਨ ਕਰਨ ਵਿੱਚ ਅਤੇ ਜਾਪ ਕਰਨ ਵਿੱਚ ਬੀਤਦਾ ਹੁੰਦਾ ਸੀਗਾ। ਤੇ ਇੱਕ ਦਿਨ ਏਦਾਂ ਹੀ ਉਹਨਾਂ ਦੇ ਮਨ 'ਚ ਖਿਆਲ ਆਉਂਦਾ ਕਿ ਕੀ ਸਾਨੂੰ gurunanakdevg ਦੇ ਦਰਸ਼ਨ ਹੋ ਸਕਦੇ ਆ। ਉਹਨਾਂ ਦੀ ਇੱਛਾ ਇਹ ਦਿਨੋਂ ਦਿਨ ਵੱਧਦੀ ਜਾਂਦੀ ਆ। ਇਸ ਇੱਛਾ ਨੂੰ ਉਹ ਆਪਣੇ ਮਨ ਵਿੱਚ ਹੀ ਸੋਚਦੇ ਆ ਕਿ ਚਲੋ ਅਸੀਂ ਜਿੱਥੇ ਇੰਨੇ ਜਪ ਕਰਦੇ ਹਾਂ, ਉੱਥੇ ਅਸੀਂ gurunanakdevg ਦੇ ਦਰਸ਼ਨਾਂ ਦੇ ਲਈ 1.25 ਲੱਖ moolmantar ਸਾਹਿਬ ਜੀ ਦਾ ਜਾਪ ਕਰਕੇ ਦੇਖਦੇ ਹਾਂ ਅਤੇ ਗੁਰੂ ਜੀ ਨੂੰ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਜੀ ਜ਼ਰੂਰ ਦਰਸ਼ਨ ਦੇਣਾ। ਤੇ ਉਸ ਦਿਨ ਤੋਂ ਹੀ sant harnam singh ji ਇਸ ਆਪਣੀ ਇੱਛਾ ਦੇ ਨਾਲ moolmantar ਸਾਹਿਬ ਜੀ ਦਾ ਜਾਪ ਸ਼ੁਰੂ ਕਰ ਦਿੰਦੇ ਆ। ਜਿਵੇਂ ਜਿਵੇਂ ਦਿਨ ਬੀਤਦੇ ਜਾਂਦੇ ਆ, ਉਹਨਾਂ ਦਾ ਉਵੇਂ ਉਵੇਂ ਜਾਪ ਹੋਰ ਵੀ ਵੱਧਦਾ ਜਾਂਦਾ ਹੈ ਤੇ ਦਰਸ਼ਨਾਂ ਦੀ ਤਾਂਘ ਵੀ ਵੱਧਦੀ ਜਾਂਦੀ ਆ। Sant harnam singh ji ਨੂੰ ਇਹ ਪਤਾ ਹੀ ਨਹੀਂ ਚੱਲਦਾ ਕਿ ਕਦੋਂ 1.25 ਲੱਖ moolmantar ਸਾਹਿਬ ਜੀ ਦਾ ਜਾਪ ਪੂਰਾ ਹੋ ਗਿਆ। ਜਿਵੇਂ ਉਹ ਜਾਪ ਚੌਂਕੜਾ ਮਾਰ ਕੇ ਬਹਿੰਦੇ ਸੀ, ਉਹਨਾਂ ਦੀ ਸੁਰਤੀ ਪਰਮਾਤਮਾ ਦੇ ਨਾਲ ਜੁੜ ਜਾਂਦੀ ਸੀ। ਇਸੇ ਤਰ੍ਹਾਂ ਜਦੋਂ ਉਹਨਾਂ ਦੀ ਇੱਕ ਦਿਨ ਸੁਰਤੀ ਪਰਮਾਤਮਾ ਨਾਲ ਜੁੜੀ ਹੁੰਦੀ ਆ ਤੇ ਉਹ ਜਾਪ ਕਰ ਰਹੇ ਹੁੰਦੇ ਆ, ਤਾਂ ਅਚਾਨਕ ਉਹਨਾਂ ਨੂੰ ਇੰਜ ਪ੍ਰਤੀਤ ਹੁੰਦਾ ਕਿ ਇੱਕ ਸੱਪ ਉਹਨਾਂ ਵੱਲ ਆ ਰਿਹਾ ਆ। ਜਿਵੇਂ ਜਿਵੇਂ ਉਹ ਸੱਪ ਅੱਗੇ ਵੱਧਦਾ ਆ, ਉਹ ਇੱਕ ਛਾਲ ਮਾਰਦਾ ਆ ਤੇ ਉਹ ਕਾਫੀ ਅੱਗੇ ਆ ਜਾਂਦਾ ਆ। ਤੇ ਉਹ ਸੱਪ ਬਹੁਤ ਵੱਡਾ ਹੁੰਦਾ ਤੇ ਕਾਲੇ ਰੰਗ ਦਾ ਹੁੰਦਾ, ਜਿਹਨੂੰ ਆਪਾਂ ਕੌਡੀਆਂ ਵਾਲਾ ਸੱਪ ਵੀ ਕਹਿ ਦਿੰਦੇ ਆ। ਜਿਵੇਂ ਜਿਵੇਂ ਉਹ ਸੰਤ ਜੀ ਦੇ ਨੇੜੇ ਆਉਂਦਾ, ਸੰਤ ਜੀ ਨੂੰ ਆਪਣੇ ਮਨ ਵਿੱਚ ਇਹ ਲੱਗਦਾ ਕਿ ਹੁਣ ਜਦੋਂ ਸੱਪ ਅਗਲੀ ਛਾਲ ਮਾਰੂਗਾ, ਸਿੱਧਾ ਸਾਡੇ ਉੱਪਰ ਡਿੱਗੂਗਾ। ਪਰ ਇੱਕਦਮ ਉਹਨਾਂ ਦੇ ਮਨ ਵਿੱਚ ਖਿਆਲ ਆ ਜਾਂਦਾ ਕਿ ਅਸੀਂ ਤਾਂ ਗੁਰੂ ਜੀ ਦੇ ਜਾਪ ਵਿੱਚ ਬੈਠੇ ਹਾਂ, ਕਿ ਗੁਰੂ ਜੀ ਸਾਡੇ ਬਾਰੇ ਕੀ ਸੋਚੂਗੇ, ਕਿ ਇਹਨੂੰ ਇੰਨਾ ਵੀ ਹੈ ਨਹੀਂ, ਮੇਰੇ ਤੇ ਯਕੀਨ ਨਹੀਂ ਹੈਗਾ ਕਿ ਸੱਪ ਦੇ ਆਉਣ ਦੇ ਨਾਲ ਇਹ ਇੱਕਦਮ ਜਪ ਛੱਡ ਕੇ ਉੱਠ ਗਿਆ। ਫਿਰ sant harnam singh ji ਆਪਣੇ ਮਨੋ ਮਨ ਗੁਰੂ ਜੀ ਅੱਗੇ ਪ੍ਰਾਰਥਨਾ ਕਰਦੇ ਆ ਕਿ ਪਰਮਾਤਮਾ, ਅਸੀਂ ਤੁਹਾਨੂੰ ਯਾਦ ਕਰਕੇ ਬੈਠੇ ਹਾਂ, ਤੁਹਾਡਾ ਜਾਪ ਕਰ ਰਹੇ ਹਾਂ, ਆਪ ਜੀ ਨੇ ਸਾਡੀ ਇਸ ਸੱਪ ਤੋਂ ਰਕਸ਼ਾ ਕਰਨੀ। ਜਿਵੇਂ ਹੀ ਸੱਪ ਅਗਲੀ ਛਾਲ ਮਾਰਦਾ, ਉਹ ਬਿਲਕੁਲ ਸੰਤਾਂ ਦੇ ਪੈਰਾਂ ਕੋਲ ਆ ਕੇ ਡਿੱਗ ਜਾਂਦਾ ਅਤੇ ਇੱਕਦਮ ਆਪਣੀ ਕੰਜ ਲਾ ਕੇ ਸੰਤਾਂ ਦੇ ਆਲੇ ਦੁਆਲੇ ਚੱਕਰ ਕੱਢਦਾ ਹੋਇਆ ਏਦਾਂ ਹੀ ਵਾਪਸ ਮੁੜ ਜਾਂਦਾ। ਜਦੋਂ sant harnam singh ji ਇਹ ਆਪਣੀ ਸੁਰਤ ਵਿੱਚ ਇਹ ਦੇਖਦੇ ਆ, ਤਾਂ ਉਹਨਾਂ ਦਾ ਮਨ ਗਦ-ਗਦ ਹੋ ਉੱਠਦਾ। ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਆ ਕਿ ਪਰਮਾਤਮਾ, ਇੰਨਾ ਜ਼ਹਿਰੀਲਾ ਜਾਨਵਰ ਜਿਹਦੀ ਕਿ ਫੂਕ ਨਾਲ ਵੀ ਬੰਦਾ ਮਤਲਬ ਬੰਦੇ ਦੇ ਪ੍ਰਾਣ ਨਿਕਲ ਸਕਦੇ ਆ, ਤੁਸੀਂ ਉਸ ਜਾਨਵਰ ਤੋਂ ਸਾਡੀ ਰੱਖਿਆ ਕੀਤੀ। ਉਹ ਆਪਣੇ ਮਨ ਵਿੱਚ ਹੀ ਪਰਮਾਤਮਾ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਆ, ਵਾਰ-ਵਾਰ ਸ਼ੁਕਰਾਨਾ ਕਰਦੇ ਆ। ਸ਼ੁਕਰਾਨਾ ਕਰਦੇ ਹੋਏ ਉਹਨਾਂ ਨੂੰ ਇੰਝ ਪ੍ਰਤੀਤ ਹੁੰਦਾ ਕਿ ਜਿਵੇਂ ਉਹਨਾਂ ਦੇ ਮੂਹਰੇ ਇੱਕ ਪ੍ਰਕਾਸ਼ ਹੋ ਰਿਹਾ ਆ, ਇੰਨਾ ਪ੍ਰਕਾਸ਼ ਜਿਹੜਾ ਕਿ ਉਹਨਾਂ ਦੀਆਂ ਅੱਖਾਂ ਤੋਂ ਝੱਲਿਆ ਵੀ ਨਹੀਂ ਜਾ ਰਿਹਾ। ਤੇ ਜਦੋਂ ਉਹ ਆਪਣੀ ਸੁਰਤ ਵਿੱਚ ਹੀ ਜਪ ਕਰਦੇ ਹੋਏ ਆਪਣੀਆਂ ਅੱਖਾਂ ਖੋਲ੍ਹਦੇ ਆ ਤਾਂ ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਹੁੰਦੇ ਆ। ਇਹ ਦੇਖ ਕੇ sant harnam singh ji, ਜਿਵੇਂ ਕਿ ਮੈਂ ਉਹਨਾਂ ਦੀ ਪੁਸਤਕ ਵਿੱਚ ਪੜ੍ਹਿਆ ਆ, ਉਹਨੇ ਉਵੇਂ ਲਿਖਿਆ ਹੋਇਆ ਆ ਕਿ ਉਹ ਜੋ ਫੀਲਿੰਗ ਸੀਗੀ ਬਾਬਾ ਜੀ ਦੇ ਦਰਸ਼ਨਾਂ ਦੀ, ਉਹਨੂੰ ਉਹ ਸ਼ਬਦਾਂ ਵਿੱਚ ਨਹੀਂ ਬਿਆਨ ਕਰ ਸਕਦੇ ਸੀ। ਉਹਨਾਂ ਦਾ ਮਨ ਇੰਨਾ ਪ੍ਰਸੰਨ ਸੀ ਅੰਦਰੋਂ ਵੀ ਅਤੇ ਬਾਹਰੋਂ ਵੀ। ਤੇ ਰਾਤ ਦੇ ਸਮੇਂ ਜਦੋਂ ਅੰਮ੍ਰਿਤ ਵੇਲੇ sant harnam singh ji ਨੇ ਚੌਂਕੜਾ ਮਾਰ ਕੇ ਜਾਪ ਕਰ ਰਹੇ ਸਨ, ਉਸ ਸਮੇਂ ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਹੋਏ। ਉਹਨਾਂ ਨੇ ਜਿੰਨਾ ਵੀ ਸਮਾਂ ਉਹ ਦਰਸ਼ਨ ਕੀਤੇ, ਜਿਵੇਂ ਕਿ ਪੁਸਤਕ ਵਿੱਚ ਲਿਖਿਆ ਆ ਕਿ ਉਹ ਸਮਾਂ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਨਮੋਲ ਅਤੇ ਕੀਮਤੀ ਸਮਾਂ ਸੀ। ਜਦੋਂ sant harnam singh ji ਨੂੰ ਇੱਕਦਮ ਚੱਲਦੀ ਗੱਡੀ ਦੀ ਆਵਾਜ਼ ਆਈ ਤਾਂ ਉਦੋਂ ਉਹਨਾਂ ਦੀ ਸੁਰਤ ਟੁੱਟ ਗਈ ਤੇ ਪਰ ਉਹਨਾਂ ਦਾ ਮਨ ਅਤਿਅੰਤ ਖੁਸ਼ੀ ਨਾਲ ਭਰਿਆ ਹੋਇਆ ਸੀ। ਆਨੰਦ ਉਹਨਾਂ ਦੇ ਆਲੇ ਦੁਆਲੇ ਸਾਰੇ, ਉਹਨਾਂ ਨੂੰ ਹਰ ਕਿਸੇ ਚੀਜ਼ ਵਿੱਚ ਗੁਰੂ ਜੀ ਹੀ, ਮਤਲਬ ਕਿ ਉਹੀ ਸੀਨ ਉਹਨਾਂ ਦੀਆਂ ਅੱਖਾਂ ਮੂਹਰੇ ਆ ਰਿਹਾ ਸੀ, ਜਿਵੇਂ ਕਿ ਪੁਸਤਕ ਵਿੱਚ ਲਿਖਿਆ ਹੋਇਆ ਹੈ। ਉਸ ਦਿਨ sant harnam singh ji ਬਹੁਤ ਹੀ ਪਹੁੰਚੇ ਹੋਏ ਜਿਹੜੇ ਮਹਾਂਪੁਰਖ ਆ, ਬਹੁਤ ਹੀ ਖੁਸ਼ ਸਨ। ਤੇ ਫਿਰ ਉਹਨਾਂ ਨੂੰ ਇੱਕਦਮ ਖਿਆਲ ਆਉਂਦਾ ਹੈ ਕਿ ਅਸੀਂ ਤਾਂ ਗੁਰੂ ਜੀ ਦੇ ਦਰਸ਼ਨਾਂ ਲਈ 1.25 ਲੱਖ moolmantar ਸਾਹਿਬ ਜੀ ਦਾ ਜਾਪ ਸ਼ੁਰੂ ਕੀਤਾ ਸੀ, ਸ਼ਾਇਦ ਤਾਂ ਹੀ gurunanakdevg ਨੇ ਦਰਸ਼ਨ ਦਿੱਤੇ ਹਨ, ਸੁਪਨ ਦਰਸ਼ਨ। ਫਿਰ ਉਹਨਾਂ ਦੇ ਮਨ ਵਿੱਚ ਇੱਕਦਮ ਖਿਆਲ ਆਉਂਦਾ ਹੈ ਕਿ ਇਸ ਜਾਪ ਦਾ ਇੰਨਾ ਮਹੱਤਵ ਆ, ਤੇ ਉਹ ਪਛਤਾਉਂਦੇ ਆ ਕਿ ਅਸੀਂ ਪਹਿਲਾਂ ਕਿਉਂ ਨਹੀਂ 1.25 ਲੱਖ ਦਾ ਜਾਪ ਕੀਤਾ। ਉਹ ਬਾਣੀ ਪੜ੍ਹਦੇ ਸੀ, ਬਹੁਤ ਬਾਣੀ ਪੜ੍ਹਦੇ ਸੀ, ਪਰ ਉਹਨੇ ਕਦੇ ਵੀ ਇੱਦਾਂ ਮਤਲਬ ਕਿ ਕਿਸੇ ਖਾਸ ਮਨੋਰਥ ਲਈ 1.25 ਲੱਖ ਦਾ ਜਾਪ ਨਹੀਂ ਸੀ ਕੀਤਾ। ਹਾਲਾਂਕਿ ਉਹਨੇ ਪ੍ਰਸ਼ੰਸਾ ਤੇ ਬਹੁਤ ਸੁਣੀ ਸੀਗੀ, ਪਰ ਉਹਨੇ ਕਦੇ ਕੀਤਾ ਨਹੀਂ ਸੀਗਾ। ਉਹਨੇ ਪਹਿਲੀ ਵਾਰ ਜਾਪ ਕੀਤਾ ਸੀ ਤੇ ਉਹ ਆਪਣੇ ਮਨੋਂ ਮਨ ਮੁਸਕਰਾਉਂਦੇ ਆ ਕਿ ਸਾਨੂੰ ਤਾਂ ਇਹ ਵੀ ਨਹੀਂ ਯਾਦ ਕਿ ਅਸੀਂ ਕਿੰਨਾ ਜਾਪ ਕਰ ਲਿਆ, ਕਿੰਨਾ ਨਹੀਂ। ਫਿਰ ਉਹ ਕਹਿੰਦੇ ਆ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੇਰੀਆਂ ਕਰਾਮਾਤਾਂ ਤੂੰ ਹੀ ਜਾਣਦਾ। ਤੇ ਇਹ ਜੀਵਨ ਤੇ ਉਹ ਦੱਸਦੇ ਆ ਕਿ ਇਹ ਸਮਾਂ ਉਹਨਾਂ ਦੇ ਲਈ ਬਹੁਤ ਅਨਮੋਲ ਸਮਾਂ ਸੀ। ਹਾਂਜੀ, ਬਸ ਮੈਂ ਤੁਹਾਨੂੰ ਇਹ ਸਾਖੀ ਸੁਣਾਉਣ ਦਾ ਇਹੀ ਮਨੋਰਥ ਸੀਗਾ ਕਿ ਜਦੋਂ ਸਾਡਾ ਕੋਈ ਵੀ ਕੰਮ ਅੜ ਜਾਵੇ ਜਾਂ ਅਸੀਂ ਕਿਸੇ ਵੀ ਕੰਮ ਲਈ ਜਾਂ ਆਪਣੇ ਆਤਮਿਕ ਸੁੱਖ ਲਈ, ਆਪਣੀ ਆਤਮਿਕ ਸ਼ਾਂਤੀ ਲਈ ਜੇ ਆਪਾਂ ਚਾਹੀਏ ਤਾਂ ਅਸੀਂ 1.25 ਲੱਖ moolmantar ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਜੇ ਤੁਸੀਂ ਕਿਸੇ ਖਾਸ ਮਨੋਰਥ ਲਈ ਕਰਨਾ ਆ, ਜਿਵੇਂ ਕੋਈ ਵੀ ਸਾਡੇ ਕਾਰਜ ਹੋ ਸਕਦੇ ਆ, ਕਿਸੇ ਨੂੰ ਧਨ ਦੀ ਜ਼ਰੂਰਤ ਹੁੰਦੀ ਆ, ਜਾਂ ਕਿਸੇ ਨੇ ਬਿਮਾਰੀ ਤੋਂ ਰਾਹਤ ਪਾਣੀ ਹੁੰਦੀ ਆ, ਜਾਂ ਕਿਸੇ ਨੇ ਕਰਜ਼ੇ ਉਤਾਰਨ ਲਈ ਕਰਨਾ ਹੁੰਦਾ ਆ, ਜਾਂ ਕੋਰਟ ਕੇਸ ਹੁੰਦਾ ਆ। ਆਪਣੇ ਦੁਨਿਆਵੀ ਜੀਵਨ ਵਿੱਚ ਅਨੇਕਾਂ ਸਮੱਸਿਆਵਾਂ ਆਉਂਦੀਆਂ ਆ ਤੇ ਉਸ ਖਾਸ ਕਾਰਜ ਦੀ ਪੂਰਤੀ ਲਈ ਅਸੀਂ ਗੁਰੂ ਸਾਹਿਬ ਮੂਹਰੇ ਅਰਦਾਸ ਕਰਕੇ 1.25 ਲੱਖ ਕੋਈ ਵੀ ਜਾਪ ਕਰ ਸਕਦੇ ਹਾਂ। ਜਿਵੇਂ ਥਿਰ ਘਰ ਵੈਸੋ ਹਰਚਰਨ ਪਿਆਰੇ, ਜਾਂ ਪੁੱਤਰ ਦੀ ਪ੍ਰਾਪਤੀ ਲਈ, ਹਰੇਕ ਮਤਲਬ ਮਨੋਰਥ ਲਈ ਹਰੇਕ ਸ਼ਬਦ ਅਲੱਗ ਹੁੰਦਾ ਆ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਤੁਹਾਡੇ ਕਿਸੇ ਵੀ ਕਾਰਜ ਲਈ ਤੁਹਾਨੂੰ ਕਿਹੜਾ ਜਾਪ ਕਰਨਾ ਚਾਹੀਦਾ ਆ, ਤਾਂ ਤੁਸੀਂ moolmantar ਸਾਹਿਬ ਜੀ ਦਾ ਜਾਪ, ਜਿਹੜਾ ਕਿ ਹਰੇਕ ਕਾਰਜ ਸਾਡਾ ਸਵਾਰਦਾ ਆ, ਉਹਦਾ ਜਾਪ ਕਰ ਸਕਦੇ ਆ। ਹੁਣ 1.25 ਲੱਖ ਜਾਪ ਕਰਨਾ ਕਿੱਦਾਂ ਹੁੰਦਾ ਆ? ਸਭ ਤੋਂ ਪਹਿਲਾਂ ਕਿਸੇ ਵੀ ਕਾਰਜ ਨੂੰ ਕਰਨ ਦੇ ਲਈ ਆਪਣੇ ਸਿੱਖ ਧਰਮ ਵਿੱਚ ਦੇਗ ਨੂੰ ਬਹੁਤ ਮਹੱਤਤਾ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਕੇਸ਼ੀ ਇਸ਼ਨਾਨ ਕਰਕੇ ਦੇਗ ਬਣਾਉਣੀ, ਉਸ ਤੋਂ ਬਾਅਦ ਘਰ ਵਿੱਚ ਜੋਤ ਲਗਾਉਣੀ, ਸੁੱਚੇ ਵਸਤਰ ਰੱਖਣੇ ਅਤੇ ਘਰ ਵਿੱਚ ਕਿਸੇ ਸਹੀ ਸੁੱਚਮਤਾ ਨਾਲ ਇਹ ਕੋਈ ਵੀ ਪਾਠ ਹੈ ਉਹ ਸੁੱਚਮਤਾ ਨਾਲ ਕਰਨਾ। ਕਿਸੇ ਚੰਗੇ ਸਥਾਨ 'ਤੇ ਜਿੱਥੇ ਸਾਫ਼ ਸਫਾਈ ਕੀਤੀ ਹੋਵੇ ਉੱਥੇ ਬੈਠ ਕੇ ਤੁਸੀਂ ਸ਼ੁਰੂ ਕਰ ਸਕਦੇ ਆ। ਇੱਕ ਦਿਨ ਵਿੱਚ 32 ਮਾਲਾ ਕਰਨੀਆਂ ਹੁੰਦੀਆਂ ਆ ਤੇ ਉਹ ਤੁਸੀਂ ਜਿੱਦਾਂ ਮਰਜ਼ੀ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਕਿ 32 ਮਾਲਾ ਲਗਾਤਾਰ ਹੀ ਕਰਨੀਆਂ ਹੁੰਦੀਆਂ। 6 ਸਵੇਰ ਨੂੰ, 6 ਦੁਪਹਿਰ ਨੂੰ, 6 ਸ਼ਾਮ ਨੂੰ, ਜਿੱਦਾਂ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਕਰ ਸਕਦੇ ਆ। 40 ਦਿਨ ਦਾ ਜਾਪ ਹੁੰਦਾ ਆ ਇਹ। 40 ਦਿਨ ਦੇ ਵਿੱਚ ਤੁਸੀਂ ਇਹ ਜਾਪ ਪੂਰਾ ਕਰਨਾ ਹੁੰਦਾ ਆ ਤੇ ਮੱਧ ਵਿੱਚ ਵੀ ਦੇਗ ਬਣਾ ਕੇ ਅਰਦਾਸ ਕਰਨੀ ਹੁੰਦੀ ਹੈ, ਆਰੰਭ ਵਿੱਚ ਵੀ ਅਰਦਾਸ ਕਰਨੀ ਹੁੰਦੀ ਹੈ ਤੇ ਜਦੋਂ ਪਾਠ ਦੀ ਪੂਰਨਤਾ ਹੋ ਜਾਵੇ ਉਸ ਸਮੇਂ ਵੀ ਦੇਗ ਬਣਾ ਕੇ ਅਰਦਾਸ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਹੋ ਸਕੇ ਤਾਂ ਕਿਸੇ ਪਾਠੀ ਸਿੰਘ ਨੂੰ ਪ੍ਰਸ਼ਾਦਾ ਛਕਾ ਦਿੱਤਾ ਜਾਵੇ ਅਤੇ ਪਾਠੀ ਸਿੰਘ ਤੋਂ ਵੀ ਅਰਦਾਸ ਕਰਾਈ ਜਾਵੇ। ਇਸ ਤਰ੍ਹਾਂ ਤੁਹਾਡਾ ਜੋ ਵੀ ਕਾਰਜ ਆ ਉਹ ਜ਼ਰੂਰ ਪੂਰਨ ਹੁੰਦਾ ਆ। ਤੇ ਇਸ ਤੋਂ ਉਪਰੰਤ ਜੇ ਤੁਸੀਂ 40 ਦਿਨਾਂ ਵਿੱਚ ਇਹ ਜਾਪ ਨਹੀਂ ਕਰ ਸਕਦੇ ਤਾਂ ਤੁਸੀਂ ਖੁੱਲ੍ਹੇ ਜਾਪ ਵੀ ਕਰ ਸਕਦੇ ਆ। ਦਿਨ ਵਿੱਚ 6 ਮਾਲਾ ਕਰਨ ਨਾਲ ਵੀ ਤੁਹਾਡਾ ਛੇਤੀ 2-6 ਮਹੀਨਿਆਂ 'ਚ ਤੁਹਾਡਾ ਹੋ ਜਾਂਦਾ ਆ। ਵੈਸੇ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹਨੂੰ ਟਾਈਮ ਬੰਨ੍ਹ ਕੇ ਹੀ ਕਰਨਾ। ਜੇ ਤੁਸੀਂ ਵੈਸੇ ਹੀ ਆਪਣੇ ਦੁੱਖਾਂ ਕਲੇਸ਼ਾਂ ਦੇ ਨਾਸ਼ ਲਈ ਜਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਸੇਵਾ ਸਿਮਰਨ ਭਾਵਨਾ ਵਧੇ, ਤਾਂ ਜੋ ਵੀ ਤੁਹਾਡੇ ਦੁੱਖ ਕਲੇਸ਼ ਆ, ਜੋ ਵੀ ਤੁਹਾਡਾ ਮਾੜਾ ਸਮਾਂ ਆ ਉਹ ਛੇਤੀ ਘੱਟ ਹੋਵੇ, ਤਾਂ ਤੁਸੀਂ ਸਭ ਤੋਂ ਪਹਿਲਾਂ ਰੋਜ਼ 2 ਮਾਲਾ moolmantar ਤੋਂ ਜਾਪ ਸ਼ੁਰੂ ਕਰੋ। ਜਿੱਦਾਂ ਜਿੱਦਾਂ ਤੁਸੀਂ ਬੈਠਦੇ ਜਾਓਗੇ ਤੁਹਾਡਾ ਚੌਂਕੜਾ ਵੱਧਦਾ ਜਾਊਗਾ, ਤੁਹਾਡਾ ਜਾਪ ਦਾ ਟਾਈਮ ਵੱਧਦਾ ਜਾਊਗਾ, ਉੱਦਾਂ ਉੱਦਾਂ ਤੁਸੀਂ ਆਪਣੀਆਂ ਮਾਲਾ ਨੂੰ ਵਧਾ ਸਕਦੇ ਆ। ਫਿਰ ਜਦੋਂ ਤੁਸੀਂ ਇੱਕ ਦਿਨ 'ਚ 6 ਮਾਲਾ 'ਤੇ ਆ ਜਾਂਦੇ ਆ ਤਾਂ ਫਿਰ ਹੌਲੀ ਹੌਲੀ ਕੋਸ਼ਿਸ਼ ਕਰੋ ਕਿ 10 ਮਾਲਾ 'ਤੇ ਆਓ। ਇਸ ਤਰ੍ਹਾਂ ਵੀ ਤੁਸੀਂ ਖੁੱਲ੍ਹੇ ਜਾਪ ਵੀ ਕਰ ਸਕਦੇ ਆ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਅਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਕਮੈਂਟ ਸੈਕਸ਼ਨ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਹੋਰ ਵੀਡੀਓਜ਼ ਬਣਾਉਣ ਦਾ ਮੋਟੀਵੇਸ਼ਨ ਮਿਲਦਾ ਆ।
ਤੇ ਬਾਕੀ ਇਸ ਚੈਨਲ ਤੇ ਤੁਹਾਨੂੰ ਸਿੱਖ ਧਰਮ ਬਾਰੇ, ਸਿੱਖ ਇਤਿਹਾਸ ਬਾਰੇ ਜਾਂ ਸੰਤਾਂ ਦੀਆਂ ਸਾਖੀਆਂ ਬਾਰੇ ਜਾਣਨ ਨੂੰ ਮਿਲੂਗਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਤੁਸੀਂ ਸਾਡੀ ਵੀਡੀਓ ਨੂੰ ਪੂਰਾ ਦੇਖਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੇ ਸੋਚੇ ਸੋਚ ਨ ਹੋਵੇ, ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵੇ, ਜੇ ਲਾਈ ਤਾਂ ਇਕ ਧਾਰ। ਭੁੱਖਿਆ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਾਹਿਬ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਪੂਰੇ ਟੁੱਟੇ ਪਹਾੜ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ
ਦੀਪ ਸਿੰਘ ਜੀ।